ਉਹੀ ਕਹਾਣੀ।
ਜਿਵੇਂ ਰਾਜਾ ਵੜਿੰਗ ਨੇ ਇੱਕ ਸਟੇਟਮੈਂਟ ਦਿੱਤੀ ਸੀ, ਖਸ-ਖਸ ਦੀ ਖੇਤੀ ਸ਼ੁਰੂ ਕਰਨੀ ਚਾਹੀਦੀ ਹੈ ਪੰਜਾਬ 'ਚ, ਤਾਂ ਇਹਦੇ ਤੇ ਬਹੁਤ ਚਰਚਾ ਹੁੰਦੀ ਰਹਿੰਦੀ ਹੈ, ਬਹੁਤ ਸਾਰੇ ਲੋਕ ਵਿਰੋਧ 'ਚ ਵੀ ਨੇ, ਹੱਕ 'ਚ ਵੀ ਨੇ। ਕੀ ਇੱਕ ਇਕਨੋਮਿਕਲੀ ਇਹ ਬੂਸਟ ਹੋ ਸਕਦਾ ਕਿ ਜੇ ਇਸ ਤਰ੍ਹਾਂ ਖਸ-ਖਸ ਦੀ ਖੇਤੀ ਸ਼ੁਰੂ ਹੋ ਜੇ ਤਾਂ?
ਜਿੱਥੋਂ ਤੱਕ ਜਿੱਥੋਂ ਤੱਕ ਮੈਂ ਦੇਖੇ ਅਮਲੀ ਭੁੱਕੀ ਖਾਣ ਵਾਲੇ ਜਾਂ ਫੀਮ ਖਾਣ ਵਾਲੇ, ਉਹ ਵੀ ਘਰ ਦੀ ਬਰਬਾਦੀ ਕੋਈ ਕਰਦੇ ਆ।
ਫੀਮ ਹੂੰ ਬਰਬਾਦੀ ਕਰਦੇ।
ਅਮਲੀ ਆਪਾਂ ਤੁਸੀਂ ਦੇਖਿਆ ਵੀ ਜਿਹਦਾ ਕੋਈ ਘਰ ਦਾ ਮੁਖੀ ਭੁੱਕੀ ਖਾਂਦਾ ਹੋਵੇ ਤੇ ਉਹ ਘਰ ਦੇ ਬਾਰੇ ਨਿਆਰੇ ਹੋ ਗਏ,
ਹੂੰ ਨਹੀਂ, ਬਿਲਕੁਲ ਨਹੀਂ।
ਕੋਈ ਦਿਖਾ ਦਿਓ ਮੈਨੂੰ, ਜਾਂ ਜਿਹਦਾ ਫੀਮ ਖਾਂਦਾ ਹੋਵੇ, ਹਨਾ।
ਠੀਕ ਗੱਲ ਹੈ ਤੁਹਾਡੀ, ਬਿਲਕੁਲ ਠੀਕ ਗੱਲ ਹੈ ਤੁਹਾਡੀ। ਜਿਹੜਾ ਪੱਕਾ ਫੀਮ ਤੇ ਲੱਗਿਆ ਹੋਵੇ ਉਹ
ਇਹ ਇਹ ਵਕਤੀ ਗੱਲ ਤਾਂ ਹੋ ਸਕਦੀ ਹੈ ਵੀ ਇੱਕ ਜੇ ਤੁਸੀਂ ਮੁੰਡਿਆਂ ਨੂੰ ਚਿੱਟੇ ਤੋਂ ਦੂਰ ਕਰਨਾ ਹੈ, ਹੋਰ ਮਾਰੂ ਨਸ਼ਿਆਂ ਤੋਂ ਦੂਰ ਕਰਨਾ, ਇੱਕ ਵਕਤੀ ਗੱਲ ਤਾਂ ਹੋ ਸਕਦੀ ਆ।
ਹੂੰ ਹੂੰ
ਪਰ ਜੇ ਤੁਸੀਂ ਕਹੋ ਵੀ ਲੰਮੇ ਸਮੇਂ ਲਈ ਪੰਜਾਬ ਦੇ ਵਿੱਚ ਭੁੱਕੀ ਫੀਮ ਦੇ ਠੇਕੇ ਹੋਣ ਤੇ ਚੱਲ ਪਏ।
ਹੂੰ
ਅੱਜ ਸਭ ਤੋਂ ਜ਼ਿਆਦਾ ਚਰਨਜੀਤ ਭੁੱਲਰ ਦਾ ਇੱਕ ਆਰਟੀਕਲ ਲੱਗਿਆ ਸੀਗਾ ਕਿ ਸਾਰਿਆਂ ਤੋਂ ਜ਼ਿਆਦਾ ਦਾਰੂ ਪੰਜਾਬੀ ਪੀਂਦੇ ਆ।
ਹੂੰ
ਤੇ ਆਪਾਂ ਆਪਾਂ ਨੂੰ ਲੱਗਦਾ ਕਿ ਚਿੱਟੇ ਨਾਲ ਸਾਡੇ ਮੁੰਡੇ ਮਰਦੇ ਆ। ਮੱਕੜ ਸਾਹਿਬ, ਚਿੱਟੇ ਨਾਲੋਂ ਤਾਂ ਵੱਧ ਦਾਰੂ ਨਾਲ ਮਰ ਰਹੇ ਆ।
ਹੂੰ।
ਕਿਹਦਾ ਲੀਵਰ ਗਿਆ, ਕਿਡਨੀ ਗਈ, ਚਲੋ ਜੀ ਖਤਮ ਹੈ।